ਸੱਤਾ 'ਚ ਨਹੀਂ ਗੇ ਜਿਹੜੇ ਵਿਰੋਧੀ ਆ, ਸੱਤਾ 'ਚ ਨਾ ਹੋਣ ਕਰਕੇ ਲੋਕਾਂ 'ਚ ਭੱਜੇ ਫਿਰਦੇ ਤੇ ਜੱਫੀਆਂ ਪਾਉਂਦੇ ਫਿਰਦੇ ਆ। ਜਦੋਂ ਸੱਤਾ 'ਚ ਹੁੰਦੇ, ਇਹਨਾਂ ਦਾ ਯਾਦ ਕਰੋ, ਇਹਨਾਂ ਦੀਆਂ ਨਾਸਾਂ ਜਿਹੜੀਆਂ ਉਹ ਲਾਲ ਹੋ ਜਾਂਦੀਆਂ ਗੁੱਸੇ ਨਾਲ। ਤੇ ਜੇ ਇਹਨਾਂ ਨੂੰ ਕੋਈ ਪੁੱਛਦਾ ਨਾ ਵੀ ਐਮਐਲਏ ਸਾਹਿਬ ਤੁਹਾਡਾ ਨੱਕ ਬੜਾ ਲਾਲ ਆ, ਤੇ ਲੋਕ ਕਹਿੰਦੇ ਹੁੰਦੇ ਸੀ ਤਾਕਤ ਦਾ ਨਸ਼ਾ ਬੜਾ ਹੁੰਦਾ, ਤਾਕਤ 'ਚ ਗੁੱਸਾ ਆ ਜਾਂਦਾ। ਹੁੰਦੀਆਂ ਰਹੀਆਂ ਗੱਲਾਂ ਕਿ ਨਹੀਂ ਇਸ ਤਰ੍ਹਾਂ? ਇਹਨਾਂ ਲੋਕਾਂ ਦੇ ਨੱਕ ਲਾਲ ਹੋ ਜਾਂਦੇ ਸੀ ਤਾਕਤ ਕਰਕੇ। ਤੇ ਭਰਾਵੋ, ਇਹ ਆਮ ਆਦਮੀ ਪਾਰਟੀ ਆ ਜਿਹਦੇ 'ਚ ਤੁਹਾਡੀ ਹਰ ਐਮਐਲਏ, ਹਰ ਮੰਤਰੀ ਤੱਕ ਪਹੁੰਚਿਆ। ਬਾਕੀ ਮੈਂ ਸਾਡੇ ਹਲਕੇ ਦੇ ਵੀ ਸਰਪੰਚ ਸਾਹਿਬਾਨ ਮੋਹਤਬਰ ਬੈਠੇ ਆ, ਖਡੂਰ ਸਾਹਿਬ ਦੇ ਵੀ ਬੈਠੇ ਆ। ਭਰਾਵੋ, ਜਿਹੜਾ ਗਲਤ ਬੰਦਾ ਉਹਦਾ ਸਾਥ ਨਾ ਦਿਓ, ਸਹੀ ਬੰਦੇ ਦਾ ਸਾਥ ਦਿਓ। ਲੋਕ ਵੀ ਤੁਹਾਡਾ ਸਾਥ ਦੇਣਗੇ, ਪ੍ਰਮਾਤਮਾ ਵੀ ਤੁਹਾਡਾ ਸਾਥ ਦੇਊਗਾ। ਕੁਦਰਤ ਵੀ ਉਹਦੇ ਨਾਲ ਹੁੰਦੀ ਹੈ ਜਿਹੜਾ ਬੰਦਾ ਸੱਚ ਤੇ ਖੜਦਾ, ਜਿਹੜਾ ਬੰਦਾ ਸੱਚ ਦੀ ਗੱਲ ਕਰਦਾ, ਪ੍ਰਮਾਤਮਾ ਵੀ ਉਹਦਾ ਸਾਥ ਦਿੰਦਾ। ਜੇ ਹਰਜੀਤ ਸਿੰਘ ਸੰਧੂ ਨੇ ਕਿਸੇ ਤੋਂ ਅਹੁਦਾ ਨਹੀਂ ਮੰਗਿਆ, ਕਿਸੇ ਤੋਂ ਕੋਈ ਰੈਂਕ ਨਹੀਂ ਮੰਗਿਆ, ਤੇ ਹਰਜੀਤ ਸਿੰਘ ਸੰਧੂ ਨੂੰ ਵੀ ਤੇ ਚੇਅਰਮੈਨੀ ਮਿਲ ਹੀ ਗਈ। ਤੇ ਇਹ ਚੇਅਰਮੈਨੀਆਂ, ਮੈਂ ਕਿ ਪੱਟੀ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਿਆ ਗੁਰਪ੍ਰਿੰਦਰ ਉੱਪਲ, ਅੱਜ ਨੌਸ਼ਹਿਰਾ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਿਆ ਸਰਦਾਰ ਹਰਜੀਤ ਸਿੰਘ ਸੰਧੂ। ਅਸੀਂ ਤੇ ਆਪਦੇ ਜਦੋਂ ਪਹਿਲਾਂ ਸਰਕਾਰਾਂ 'ਚ ਵਹਿੰਦੇ ਰਹੇ ਆ, ਜਦੋਂ ਚੇਅਰਮੈਨ ਬਣਦੇ ਰਹੇ ਆ ਆਪਦੀ ਆੜਤ ਕਰਨ ਦੌਰਾਨ, ਅਸੀਂ ਤੇ ਉਹ ਬੰਦੇ ਵਹਿੰਦੇ ਰਹੇ, ਚੇਅਰਮੈਨ ਬਣਦੇ ਰਹੇ ਆ ਜਿਹੜੇ ਕਰੋੜਾਂਪਤੀ, ਅਰਬਾਂਪਤੀ, ਜਿਨ੍ਹਾਂ ਕੋ ਪੰਜਾਹ ਪੰਜਾਹ ਸੱਠ ਸੱਠ ਕਿੱਲੇ ਜ਼ਮੀਨ ਜਾਂ ਵੱਡੀਆਂ ਆੜਤਾਂ ਜਾਂ ਵੱਡੇ ਕਾਰੋਬਾਰ, ਉਹ ਬੰਦੇ ਚੇਅਰਮੈਨ ਬਣਦੇ ਵੇਖੇ ਮਾਰਕੀਟ ਕਮੇਟੀਆਂ ਦੇ। ਭਾਵੇਂ ਪੱਟੀ ਦੀ ਗੱਲ ਕਰ ਲਈਏ ਤੇ ਭਾਵੇਂ ਨੌਸ਼ਹਿਰੇ ਦੀ ਗੱਲ ਕਰ ਲਈਏ, ਭਾਵੇਂ ਤਰਨਤਾਰਨ ਮਾਰਕੀਟ ਕਮੇਟੀ ਦੀ ਗੱਲ ਕਰ ਲਈਏ, ਹੁੰਦਾ ਰਿਹਾ ਐਵੇਂ ਕਿ ਨਹੀਂ ਹੁੰਦਾ ਰਿਹਾ? ਇਹ ਆਮ ਆਦਮੀ ਪਾਰਟੀ ਆ ਜਿਹਨੇ ਆਮ ਘਰਾਂ ਚੋਂ, ਮੈਨੂੰ ਉਮੀਦ ਹੈ ਵੀ ਪਚਾਨਵੇਂ ਪਰਸੈਂਟ ਨਵੇਂ ਮੁੰਡੇ ਕੁੜੀਆਂ ਸਰਪੰਚ, ਚੇਅਰਮੈਨ, ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਅਹੁਦਿਆਂ ਤੱਕ ਆਮ ਘਰਾਂ ਚੋਂ ਮੁੰਡੇ ਪਹੁੰਚਾਤੇ ਆਮ ਆਦਮੀ ਪਾਰਟੀ ਨੇ। ਨਹੀਂ ਤੇ ਅਕਾਲੀ ਦਲ ਤੇ ਕਾਂਗਰਸ ਤੇ ਬੀਜੇਪੀ ਇਹ ਉਹ ਪਾਰਟੀਆਂ ਸੀ ਜਿਨ੍ਹਾਂ ਨੇ ਹਰ ਪਿੰਡ ਦੇ ਵਿੱਚ ਆਪੋ ਆਪਣਾ ਇੱਕ ਇੱਕ ਪਰਿਵਾਰ ਚੁਣਿਆ ਹੁੰਦਾ ਸੀ। ਪਹਿਲਾਂ ਉਹਦਾ ਬਾਪੂ, ਮੁੜ ਕੇ ਉਹਦਾ ਮੁੰਡਾ, ਮੁੜ ਕੇ ਉਹਦਾ ਪੋਤਰਾ, ਮੁੜ ਕੇ ਪੜੋਤਰਾ, ਉਹ ਪਰਿਵਾਰ ਹੀ ਤੁਰੇ ਆਉਂਦੇ ਹੁੰਦੇ ਹੁੰਦਾ ਸੀ। ਏਦਾਂ ਕਿ ਨਹੀਂ? ਪਿੰਡਾਂ 'ਚ ਇੱਕੋ ਇੱਕੋ ਪਰਿਵਾਰ, ਉਹ ਪਰਿਵਾਰ ਅਕਾਲੀ ਦਲ ਦਾ ਤੁਰਿਆ ਆਉਣਾ ਤੇ ਜਿਹੜਾ ਕਾਂਗਰਸ ਨੇ ਚੁਣਿਆ ਹੋਣਾ ਉਹ ਪਰਿਵਾਰ ਕਾਂਗਰਸ ਦਾ ਤੁਰਿਆ ਆਉਣਾ ਐਂਡ ਤੱਕ, ਤੇ ਦੂਜੇ ਬੰਦੇ ਵੋਟਾਂ ਪਾਉਣ ਜੋਗੇ ਰਹਿੰਦੇ ਹੁੰਦੇ ਸੀ। ਤੇ ਆਪਾਂ ਤੇ ਉਹਨਾਂ ਬੰਦਿਆਂ ਨੂੰ ਆਪਾਂ ਸਾਰੇ ਵਿੱਚੇ, ਮੈਂ ਆਪਣੇ ਆਪ ਨੂੰ ਵੀ ਕਹਿੰਦਾ, ਆਪਣੇ ਸ਼ਹਿਰ ਦੀ ਗੱਲ ਕਰੀਏ ਤੇ ਐਮਸੀ ਖਿਲਾਰ ਦੇਣਾ ਪਾਰਟੀਆਂ ਨੇ, ਤੇ ਜੇ ਪਿੰਡਾਂ ਦੀ ਗੱਲ ਹੋਣੀ ਤੇ ਕੋਈ ਮੈਂਬਰ ਖਿਲਾਰ ਦੇਣਾ। ਆਪਣਾ ਤਾਂ ਤੇ ਮੈਂਬਰ ਖਿਲਾਰਨ ਲੱਗਿਆ ਵੀ ਕੋਈ ਪੁੱਛਦਾ ਨਹੀਂ ਵੀ ਇਹਨੂੰ ਮੈਂਬਰ ਖਿਲਾਰ ਦਈਏ। ਉਹ ਖਿਲਾਰ ਕੇ ਮੈਂਬਰ ਤੇ ਮੁੜ ਕੇ ਆ ਜਾਂਦੇ, ਹਾਂਜੀ ਆ ਫਲਾਣਾ ਬੰਦਾ ਖਲੋਤਾ, ਵੋਟਾਂ ਪਾ ਦਿਓ ਜੀ, ਤੇ ਆਪਾਂ ਪਾ ਦੇਣੀਆਂ, ਜਿਹੜਾ ਚੰਗਾ ਲੱਗਣਾ ਉਹਨੂੰ ਪਾ ਦੇਣੀ, ਤੇ ਐਵੇਂ ਹੀ ਚੱਲਦਾ ਰਿਹਾ ਕੰਮ। ਇਹ ਭਰਾ।